ਹਾਂਜੀ ਦੋਸਤੋ, ਆਪ ਦੀ ਸਰਕਾਰ ਆਪ ਦੀ ਦੁਆਰ ਤਹਿਤ ਅੱਜ ਸਾਡੇ ਪਿੰਡ ਕੋਟਦੁਨਾ ਦੇ ਵਿੱਚ ਪੰਜਾਬ ਸਰਕਾਰ ਦੁਆਰਾ ਚਲਾਈ ਗਈ ਮੁਹਿੰਮ ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਪਿੰਡ ਕੋਟਦੁਨਾ, ਜ਼ਿਲ੍ਹਾ ਬਰਨਾਲਾ ਦੇ ਵਿੱਚ ਮਿਤੀ ਵੀਹ ਨੌ ਦੋ ਹਜ਼ਾਰ ਚੌਵੀ ਸਰਕਾਰ ਦੁਆਰਾ ਕੈਂਪ ਲਗਾਇਆ ਗਿਆ। ਹਰੇਕ ਮਹਿਕਮੇ ਦੇ ਅਫਸਰ ਸਾਹਿਬਾਨ ਪਹੁੰਚੇ ਅਤੇ ਲੋਕਾਂ ਦੇ ਜੋ ਕੰਮ ਸੀਗੇ, ਜੋ ਦਫ਼ਤਰਾਂ ਦੇ ਵਿੱਚ ਹੁੰਦੇ ਹੈਗੇ, ਉਹ ਅੱਜ ਪਿੰਡ ਪੱਧਰ 'ਤੇ ਕੀਤੇ ਗਏ। ਪੰਜਾਬ ਸਰਕਾਰ ਦਾ ਅਤੇ ਆਪ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਜੋ ਇਸ ਤਰ੍ਹਾਂ ਦੇ ਉਪਰਾਲੇ ਕਰ ਰਹੇ ਆ, ਅਤੇ ਸਭ ਤੋਂ ਵੱਡਾ ਧੰਨਵਾਦ ਸਾਡੇ ਪਾਰਟੀ ਦੇ ਵਰਕਰ ਸਾਹਿਬਾਨ ਅਤੇ ਸੈਕਟਰੀ ਸਾਹਿਬਾਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਲੋਕਾਂ ਨੂੰ ਅਪੀਲ ਹੈ, ਇਹੋ ਜਿਹੇ ਕੰਮ ਇਹੋ ਜਿਹੇ ਕੰਮ ਦਾ ਲਾਭ ਜ਼ਰੂਰ ਉਠਾਇਆ ਕਰੋ। ਅਫਸਰ ਸਾਹਿਬਾਨ ਹਰੇਕ ਮਹਿਕਮੇ ਦੇ ਪਹੁੰਚੇ ਹੋਏ ਨੇ ਅਤੇ ਜੇ ਕਿਸੇ ਦਾ ਕੋਈ ਕੰਮ ਪੈਂਡਿੰਗ ਆ, ਉਹ ਇੱਥੋਂ ਕਰਵਾ ਕੇ ਲਾਭ ਉਠਾ ਰਹੇ ਨੇਗੇ। ਅਤੇ ਮਹਿਕਮੇ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਮਹਿਕਮੇ ਇੱਥੇ ਪਹੁੰਚੇ ਨੇ ਅਤੇ ਲੋਕਾਂ ਦੇ ਕੰਮ ਜੋ ਦਫ਼ਤਰਾਂ ਵਿੱਚ ਹੋਣੇ ਸੀ ਇੱਥੇ ਕਰ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਅੱਜ ਪਿੰਡ ਕੋਟਦੁਨਾ, ਜ਼ਿਲ੍ਹਾ ਬਰਨਾਲਾ ਦੇ ਵਿੱਚ ਵੀਹ ਨੌ ਦੋ ਹਜ਼ਾਰ ਚੌਵੀ ਨੂੰ ਕੈਂਪ ਲਗਾਇਆ ਗਿਆ। ਬਹੁਤ ਹੀ ਵਧੀਆ ਲੋਕਾਂ ਦਾ ਰੁਝਾਨ ਦੇਖਣ ਨੂੰ ਮਿਲਿਆ ਅਤੇ ਲੋਕਾਂ ਦਾ ਰਿਸਪੌਂਸ ਮਿਲਿਆ। ਧੰਨਵਾਦ ਜੀ।